ਗੁਰਮੁਖ ਪਿਆਰਿਓ, ਕਈ ਗੁਰਮੁਖ ਸਵਾਲ ਪੁੱਛ ਰਹੇ ਸਨ ਕਿ ਅਸੀਂ ਪਰਮਾਤਮਾ ਦੀ ਬੰਦਗੀ ਕਿੰਨਾ ਟਾਇਮ ਕਰਨੀ ਹੈ? ਤਾਂ ਇਸ ਦਾ ਜਵਾਬ ਆਪਾਂ ਗੁਰਬਾਣੀ ਗੁਰੂ ਜੀ ਤੋਂ ਹੀ ਲੈਣਾ ਹੈ। ਤੇ ਸਤਿਗੁਰੂ ਜੀ ਸਾਨੂੰ ਸਮਝਾਉਂਦੇ ਹਨ, ਜਦੋਂ ਆਪਾਂ ਖੋਜ ਕਰਦੇ ਹਾਂ ਗੁਰਬਾਣੀ ਗੁਰੂ ਜੀ ਦੀ, ਤੇ ਪਾਤਸ਼ਾਹ ਸਾਨੂੰ ਸਮਝਾਉਂਦੇ ਨੇ, ਕਰ ਬੰਦੇ ਤੂੰ ਬੰਦਗੀ, ਜਿੱਚਰ ਘਟ ਮੈਂ ਸਾਹੋ। ਪਾਤਸ਼ਾਹ ਕਹਿੰਦੇ, ਓਨਾ ਟਾਈਮ ਤੂੰ ਬੰਦਗੀ ਕਰਨੀ ਹੈ, ਭਗਤੀ ਕਰਨੀ ਹੈ, ਸਿਮਰਨ ਕਰਨਾ ਹੈ, ਜਦੋਂ ਤੱਕ ਤੇਰੇ ਕੋਲ ਸਵਾਸ ਹਨ। ਹੁਣ ਸਵਾਸਾਂ ਦਾ ਪਤਾ ਹੀ ਕੋਈ ਨਹੀਂ ਗੁਰਮੁਖ ਪਿਆਰਿਓ, ਕਦੋਂ ਖਤਮ ਹੋ ਜਾਣ। ਪਾਤਸ਼ਾਹ ਕਹਿੰਦੇ, ਮਤ ਜਾਪੈ ਸੋ ਆਵੈ ਕਿ ਨਾ ਆਵੈ ਰਾਮ। ਪਤਾ ਹੀ ਕੋਈ ਨਹੀਂ ਅਗਲਾ ਸਵਾਸ ਆਉਣਾ ਜਾਂ ਨਹੀਂ ਆਉਣਾ। ਤੇ ਉਸ ਅਕਾਲ ਪੁਰਖ ਦੀ ਬੰਦਗੀ ਕਰਨੀ ਹੈ ਗੁਰਮੁਖ ਪਿਆਰਿਓ, ਜਦੋਂ ਤੱਕ ਸਾਨੂੰ ਸਵਾਸ ਆਉਂਦੇ ਨੇ। ਪਾਤਸ਼ਾਹ ਕਹਿੰਦੇ, ਦਮ ਦਮ ਸਦਾ ਸਮਾਲਤਾ, ਦਮ ਨਾ ਬਿਰਥਾ ਜਾਏ। ਜੋ ਵੀ ਸਾਨੂੰ ਦਮ ਆ ਰਿਹਾ, ਸਾਹ ਆ ਰਿਹਾ, ਪਾਤਸ਼ਾਹ ਕਹਿੰਦੇ ਉਹ ਵਿਅਰਥਾ ਨਹੀਂ ਜਾਣਾ ਚਾਹੀਦਾ, ਕਿਉਂਕਿ ਆਪਾਂ ਸੰਸਾਰ ਦੇ ਵਿੱਚ ਲਾਹਾ ਖੱਟਣ ਵਾਸਤੇ ਆਏ ਹਾਂ। ਪੜ੍ਹਦੇ ਹਾਂ ਨਾ ਬਚਨ ਆਪਾਂ ਗੁਰਬਾਣੀ ਗੁਰੂ ਜੀ ਦੇ। ਪਾਤਸ਼ਾਹ ਕਹਿੰਦੇ, ਪ੍ਰਾਣੀ ਤੂੰ ਆਇਆ ਲਾਹਾ ਲੈਣ। ਤੇ ਆਪਾਂ ਇੱਥੇ ਸੰਸਾਰ ਦੇ ਵਿੱਚ ਲਾਹਾ ਖੱਟਣ ਵਾਸਤੇ ਆਏ ਹਾਂ, 84 ਲੱਖ ਜੂਨ ਤੋਂ ਬਚਣ ਵਾਸਤੇ ਆਏ ਹਾਂ। ਜਿਨ੍ਹਾਂ ਨੇ ਵੀ ਉਸ ਅਕਾਲ ਪੁਰਖ ਦੀ ਬੰਦਗੀ ਕੀਤੀ, ਭਗਤੀ ਕੀਤੀ, ਮਿਹਨਤ ਕੀਤੀ, ਮਸੱਕਤ ਘਾਲੀ, ਉਹਨਾਂ ਨੇ ਫਿਰ 84 ਲੱਖ ਜੂਨ ਦੀ ਛੁੱਟੀ ਕੀਤੀ, ਜੋ ਕਿ ਆਪਾਂ ਹਰ ਰੋਜ਼ ਪੜ੍ਹਦੇ ਹਾਂ, ਹਰ ਰੋਜ਼ ਸੁਣਦੇ ਹਾਂ। ਪਾਤਸ਼ਾਹ ਕਹਿੰਦੇ, ਜਿਨੀ ਨਾਮ ਧਿਆਇਆ ਗਏ ਮਸੱਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਸੋ ਆਪਾਂ ਗੁਰਮੁਖ ਪਿਆਰਿਓ, ਓਨਾ ਟਾਈਮ ਬੰਦਗੀ ਕਰਨੀ ਹੈ ਜਿੰਨਾ ਟਾਈਮ ਸਾਨੂੰ ਅਕਾਲ ਪੁਰਖ ਸਵਾਸ ਦੇ ਰਿਹਾ ਹੈ ਜੀ।